ਨੋਵੇਲਟੀ ਵ੍ਹੀਲਜ਼ ਮਹਿੰਦਰਾ ਨੇ ਲੁਧਿਆਣਾ ਦੇ Canal Road ਤੇ ਸਥਿਤ ਆਪਣੇ ਅਤਿ ਆਧੁਨਿਕ ਸ਼ੋਰੂਮ ਵਿਖੇ ਬਹੁਤ ਉਡੀਕ ਕੀਤੀ ਜਾ ਰਹੀ Mahindra X U V ਤਿੰਨ X O RevX ਦਾ ਮਾਣ ਨਾਲ ਉਦਘਾਟਨ ਕੀਤਾ। ਇਹ ਸ਼ਾਨਦਾਰ ਲਾਂਚ ਸਮਾਰੋਹ ਕੰਪਨੀ ਦੇ ਡਾਇਰੈਕਟਰਾਂ ਸ਼੍ਰੀ ਅਮਿਤੇਸ਼ ਸਿੰਘ ਸਚਦੇਵ, ਸ਼੍ਰੀ ਲਵਤੇਸ਼ ਸਿੰਘ ਸਚਦੇਵ ਅਤੇ ਸ਼੍ਰੀ ਜਤਿੰਦਰ ਸਿੰਘ ਸਚਦੇਵ ਦੀ ਮਾਣਯੋਗ ਮੌਜੂਦਗੀ ਵਿੱਚ ਹੋਇਆ, ਜਿਨ੍ਹਾਂ ਨੇ ਇਸ ਖੇਤਰ ਵਿੱਚ ਆਟੋਮੋਟਿਵ ਖੇਤਰ ਵਿੱਚ ਨਵੀਨਤਮ ਨਵੀਨਤਾਵਾਂ ਲਿਆਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਇਸ ਮੌਕੇ ਤੇ ਮਹਿੰਦਰਾ ਐਂਡ ਮਹਿੰਦਰਾ ਲਿਮਟਿਡ ਦੇ ਖੇਤਰੀ ਵਿਕਰੀ ਪ੍ਰਬੰਧਕ ਸ਼੍ਰੀ ਰਾਹੁਲ ਵੈਦਿਆ ਨੇ ਮੁੱਖ ਮਹਿਮਾਨ ਵਜੋਂ ਸੇਵਾ ਨਿਭਾਈ। ਸ਼੍ਰੀ ਵੈਦਿਆ ਨੇ ਪੰਜਾਬ ਵਿੱਚ ਲਗਾਤਾਰ ਸ਼ਾਨਦਾਰ ਗਾਹਕ ਸੇਵਾ ਪ੍ਰਦਾਨ ਕਰਨ ਅਤੇ ਮਹਿੰਦਰਾ ਬ੍ਰਾਂਡ ਨੂੰ ਮਜ਼ਬੂਤ ਕਰਨ ਵਿੱਚ ਨੋਵੇਲਟੀ ਵ੍ਹੀਲਜ਼ ਮਹਿੰਦਰਾ ਦੇ ਯਤਨਾਂ ਦੀ ਸ਼ਲਾਘਾ ਕੀਤੀ। ਨਵੀਂ ਲਾਂਚ ਕੀਤੀ ਗਈ X U V ਤਿੰਨ X O RevX compact S U V segment ਵਿੱਚ ਇੱਕ ਦਲੇਰਾਨਾ ਕਦਮ ਹੈ, ਜੋ ਕਿ ਉੱਨਤ ਟੈਕਨੋਲੋਜੀ, ਸਪੋਰਟੀ ਪ੍ਰਦਰਸ਼ਨ ਅਤੇ ਪ੍ਰੀਮੀਅਮ ਆਰਾਮ ਦੀ ਪੇਸ਼ਕਸ਼ ਕਰਦੀ ਹੈ, ਜੋ ਇਸ ਨੂੰ ਨਵੇਂ ਯੁੱਗ ਦੇ ਗਾਹਕਾਂ ਲਈ ਇੱਕ ਆਦਰਸ਼ ਵਿਕਲਪ ਬਣਾਉਂਦੀ ਹੈ। ਨੋਵੇਲਟੀ ਵ੍ਹੀਲਜ਼ ਮਹਿੰਦਰਾ ਨੇ ਲੁਧਿਆਣਾ ਦੇ ਆਟੋਮੋਟਿਵ ਉਤਸ਼ਾਹੀਆਂ ਨੂੰ ਮਹਿੰਦਰਾ ਤੋਂ ਨਵੀਨਤਮ ਅਤੇ ਸਭ ਤੋਂ ਵਧੀਆ ਪੇਸ਼ਕਸ਼ਾਂ ਪ੍ਰਦਾਨ ਕਰਨ ਲਈ ਆਪਣੀ ਵਚਨਬੱਧਤਾ ਦੀ ਪੁਸ਼ਟੀ ਕੀਤੀ, ਜੋ ਕਿ ਬੇਮਿਸਾਲ ਸੇਵਾ ਅਤੇ ਗਾਹਕ ਸੰਤੁਸ਼ਟੀ ਦੁਆਰਾ ਸਮਰਥਿਤ ਹੈ। ਲੁਧਿਆਣਾ ਤੋਂ Tehelka TV ਦੀ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਆਓ ਸਰ, ਆ ਜਾਓ। ਹਾਂਜੀ।
ਸਰ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਸਰ, ਸਾਨੂੰ ਬੜੇ ਮਾਣ ਦੀ ਗੱਲ ਹੈ। ਅੱਜ ਅਸੀਂ Mahindra ਦੀ ਜਿਹੜੀ ਨਵੀਂ ਲਾਂਚ ਕੀਤੀ X U V three X O RevX, ਅੱਜ ਅਸੀਂ ਇੱਥੇ ਲੁਧਿਆਣਾ ਸ਼ਹਿਰ ਵਿੱਚ ਆਪਣੇ ਸਾਊਥ ਸਿਟੀ ਸ਼ੋਰੂਮ ਵਿੱਚ ਲਾਂਚ ਕੀਤੀ ਹੈ।
ਜੀ।
ਇਹ ਗੱਡੀ ਇੱਕ ਬਹੁਤ ਹੀ ਖਾਸ ਗੱਡੀ ਹੈ ਜੀ। X U V three X O ਜਿਹੜੀ ਆਂਦੀ ਸੀਗੀ Mahindra ਦੀ ਪਹਿਲੇ, ਉਹਦੇ 'ਚ ਉਹਨਾਂ ਨੇ ਉਹਨੂੰ ਬਿਲਕੁਲ ਨਵੀਂ ਲੁੱਕ ਦਿੱਤੀ ਹੈ ਔਰ ਬਿਲਕੁਲ ਇੱਕ ਨਵੇਂ ਫੀਚਰਸ ਐਡ ਕਰਕੇ ਔਰ ਬੜੇ ਹੀ ਕਿਫਾਇਤੀ ਦਾਮ ਦੇ ਉੱਤੇ ਗੱਡੀ ਦਿੱਤੀ ਹੈ। ਜਿਹੜੀ ਇਸ ਗੱਡੀ ਦੀ ਪ੍ਰਾਈਸ ਹੈਗੀ ਹੈ ਇਸ ਸੈਗਮੈਂਟ ਦੇ ਵਿੱਚ, ਜੋ ਇਹਦੇ ਵਿੱਚ ਫੀਚਰ ਨੇ, ਜੋ ਇਹਦੀ ਕੁਆਲਿਟੀ ਹੈ ਔਰ ਜੋ ਇਹਦੀ ਪ੍ਰਾਈਸਿੰਗ ਹੈ, best of the pricing offer Mahindra ਨੇ ਅੱਜ ਕੀਤੀ ਹੈ ਇਸ ਵੇਲੇ, ਕਿਉਂਕਿ ਫੈਸਟਿਵ ਸੀਜ਼ਨ ਅੱਗੇ ਆ ਰਿਹਾ ਹੈ, ਅੱਗੇ ਸਾਰੇ ਸਾਡੇ ਤਿਉਹਾਰ ਆ ਰਹੇ ਨੇ, ਅ, ਹਿੰਦੁਸਤਾਨ ਦੇ ਸਭ ਤੋਂ ਵੱਡੇ ਸਾਰੇ ਤਿਉਹਾਰ ਆ ਰਹੇ ਨੇ, ਤੇ Mahindra ਨੇ ਇੱਕ ਆਪਣੇ ਜਿੰਨੇ ਵੀ ਕਸਟਮਰਸ ਨੇ, ਉਹਨਾਂ ਨੂੰ ਇੱਕ ਗਿਫਟ ਦੇ ਵਜੋਂ ਇੱਕ ਬਹੁਤ ਹੀ ਡਾਇਨਾਮਿਕ ਪ੍ਰਾਈਸਿੰਗ ਦੇ ਉੱਤੇ, ਜਿਹੜੀ ਕਿ ਇਹਦੀ ਸਟਾਰਟਿੰਗ ਪ੍ਰਾਈਸ ਹੈ ਅੱਠ ਲੱਖ ਚੁਰਾਨਵੇਂ ਹਜ਼ਾਰ ਰੁਪਏ, ਉਹ ਪ੍ਰਾਈਸਿੰਗ ਅੱਜ ਤੱਕ ਕਿਸੇ ਹੋਰ ਗੱਡੀ ਦੇ ਵਿੱਚ, ਇਸ ਸੈਗਮੈਂਟ ਦੇ ਵਿੱਚ, ਇੰਨੀ ਵੱਡੀ ਗੱਡੀ ਦੇ ਵਿੱਚ ਕਿਸੇ ਵੀ ਹੋਰ ਮੈਨੂਫੈਕਚਰਰ ਕੋਲ ਨਹੀਂ ਹੈ। ਐਂਡ Mahindra the technology, ਜਿਹੜੀ ਨਵੀਂ ਗੱਡੀਆਂ ਆ ਰਹੇ ਨੇ, ਤੁਸੀਂ ਸਾਰੇ ਰੂਬਰੂ ਹੋ, ਵਾਕਫਕਾਰ ਹੋ, ਤੇ ਅਸੀਂ ਸਾਰੇ, ਜਿਵੇਂ ਕਿ ਸਾਨੂੰ ਲੁਧਿਆਣਾ ਵਾਸੀਆਂ ਨੇ ਸਭ ਨੇ ਬਹੁਤ ਪ੍ਰੇਮ ਪਿਆਰ ਦਿੱਤਾ ਹੈ, ਬਹੁਤ ਸਾਥ ਦਿੱਤਾ ਹੈ, ਤੇ ਅਸੀਂ ਸਭ ਨੂੰ ਇਹ ਰਿਕੁਐਸਟ ਕਰਾਂਗੇ ਕਿ ਤੁਸੀਂ ਇੱਕ ਵਾਰੀ ਜ਼ਰੂਰ ਆਓ। ਜੇ ਆਪ ਜੀ ਦੇ ਵੱਲੋਂ ਕੋਈ ਗੱਡੀ ਖਰੀਦਣ ਦਾ ਪਲਾਨ ਹੈ, ਜਿਸ ਵੀ ਸੈਗਮੈਂਟ ਤੁਸੀਂ ਗੱਡੀ ਖਰੀਦ ਰਹੇ ਹੋ, ਇਹ ਗੱਡੀ ਤੁਹਾਡੇ ਉਹ ਸੁਪਨੇ ਸਾਰੇ ਪੂਰੇ ਕਰੇਗੀ। ਛੋਟੇ ਵੱਡੇ ਬਜਟ ਵਿੱਚ ਵੱਡੀ ਕਾਰ ਦੇ ਸਾਰੇ ਸੁਪਨੇ ਪੂਰੇ ਕਰੇਗੀ। ਸਾਨੂੰ ਬੜਾ ਮਾਣ ਹੈ, ਅੱਜ ਅਸੀਂ ਧੰਨਵਾਦ ਕਰ ਰਹੇ ਹਾਂ ਅ, ਰਾਹੁਲ ਵੈਦਿਆ sir, Regional Sales Manager, Mahindra and Mahindra, Chandigarh R O, ਉਹ ਅੱਜ ਸਾਡੇ ਵਿੱਚ ਆਏ ਨੇ। ਮਿਸਟਰ ਅਨੁਜ ਅਗਰਵਾਲ ਜੀ, Area Sales Manager, Mahindra and Mahindra from Chandigarh R O, ਉਹ ਸਾਡੇ ਵਿੱਚ ਆਏ ਨੇ ਗੱਡੀ ਲਾਂਚ ਕਰਨ ਵਾਸਤੇ। ਸਾਡੇ ਵਾਸਤੇ ਬੜੀ ਮਾਣ ਅਤੇ ਸਤਿਕਾਰ ਦੀ ਗੱਲ ਹੈ। ਐਂਡ ਇਸ ਗੱਡੀ ਦੀ ਜਿਹੜੀ ਕਸਟਮਰਸ ਨੂੰ ਬਹੁਤ ਦੇਰ ਤੋਂ ਉਡੀਕ ਸੀਗੀ, ਜੋ ਇਹਦੀ ਪ੍ਰਾਈਸਿੰਗ ਹੈਗੀ ਹੈ, ਜੋ ਇਹਦੇ ਫੀਚਰਸ ਨੇ, ਜੋ ਇਹਦਾ ਸਟਾਈਲ ਹੈ, ਕਸਟਮਰਸ ਨੇ ਬਹੁਤ ਹੀ ਪਸੰਦ ਕੀਤੀ ਹੈ ਐਂਡ ਬਹੁਤ ਉਤਸ਼ਾਹ ਹੈਗਾ ਕਸਟਮਰ the and ਅੱਛੀ ਸਾਨੂੰ ਬੁਕਿੰਗਸ ਆਈਆਂ ਨੇ। ਐਂਡ ਐਸੇ ਤਰੀਕੇ ਨਾਲ ਸਾਨੂੰ ਸਭ ਦਾ ਪਿਆਰ ਸਤਿਕਾਰ ਮਿਲਦਾ ਰਹੇ।
ਕੀ ਐਵਰੇਜ ਹੈ, ਕੀ ਡੀਜ਼ਲ ਹੈ, ਪੈਟਰੋਲ ਹੈ?
ਸਰ, ਇਹਦੇ ਦੋਵੇਂ ਮਾਡਲ ਚ ਅਵੇਲੇਬਲ ਹੈ ਜੀ, ਪੈਟਰੋਲ, ਡੀਜ਼ਲ ਦੋਵੇਂ ਮਾਡਲ ਚ ਅਵੇਲੇਬਲ ਹੈਗੀ ਹੈ ਤੇ ਹਰ ਮਾਡਲ ਹਰ ਕਲਰ ਵਿੱਚ ਅਵੇਲੇਬਲ ਹੈ ਤੇ ਆਪਸ਼ਨ ਹੈਗੀ ਹੈ ਸਰ ਇਹਦੇ ਵਿੱਚ ਜੀ।